ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Mehar Boutique ਤੁਹਾਡਾ ਬਹੁਤ ਸਵਾਗਤ ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਰਾਜੀ ਖੁਸ਼ੀ ਹੋਵੋਗੇ ਤੇ ਵਿਆਹਾਂ ਦਾ ਆਨੰਦ, ਤੇ ਹੁਣ ਮੌਸਮ ਚੇਂਜ ਹੋ ਗਿਆ ਤੇ ਸਰਦੀ ਦਾ ਵੀ ਆਨੰਦ ਲੈ ਰਹੇ ਹੋਵੋਗੇ। ਤੇ ਮੇਰੀਆਂ ਭੈਣਾਂ ਨੂੰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਚਾਅ ਹੁੰਦਾ ਹੈ ਸੂਟਾਂ ਦਾ, ਤੇ ਉਸੇ ਟਾਈਪ 'ਚ ਜਿਵੇਂ ਹੁਣ ਅੱਜ ਕੱਲ੍ਹ ਪੈਚ ਵਰਕ ਦੇ ਸੂਟ ਚੱਲ ਰਹੇ ਹੈ। ਇਸ ਟਾਈਮ ਮੈਂ ਲੈ ਕੇ ਆਈ ਤੁਹਾਡੇ ਵਾਸਤੇ ਪੈਚ ਵਰਕ ਦੇ ਸੂਟ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋ ਕੇ ਆਇਆ। ਕਾਰੀਗਰ ਨੇ ਕੱਪੜੇ 'ਚ ਜਾਨ ਪਾਈ ਪਈ ਹੈ, ਇਦਾਂ ਦਾ ਪੀਸ ਹੈ ਜੀ। ਤੁਸੀਂ ਦੇਖੋ, ਬਹੁਤ ਸੋਹਣਾ ਪੈਚ ਦਾ ਕੰਮ ਹੋਇਆ ਹੋਇਆ ਜੀ। ਮੋਤੀ ਤੇ ਸਿੱਪੀ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਹੈ। ਸਾਰਾ ਸੂਟ ਪਹਿਲੇ ਜਿਵੇਂ ਆਰੀ ਦੇ ਨਾਲ ਕਾਰੀਗਰ ਨੇ ਬਣਾ ਕੇ ਉਹ ਤੋਂ ਬਾਅਦ ਇਹਦੇ ਤੇ ਕੰਮ ਕੀਤਾ ਹੈ। ਜੋ ਹੈਂਡ ਵਰਕ ਵਾਲਾ ਕਾਰੀਗਰ ਹੈ, ਹੈਂਡ ਵਾਲੇ ਨੇ ਹੀ ਇਹਦੇ 'ਚ ਦੇਖੋ, ਤੁਸੀਂ ਦੇਖ ਸਕਦੇ ਹੋ ਜਾਨ ਪਾਈ ਪਈ ਹੈ। ਬਹੁਤ ਸੋਹਣਾ ਪੀਸ ਹੈ। ਇਹ ਫਰੰਟ ਨੈਕ ਹੈ ਜੀ ਤੇ ਬੈਕ ਦੀ ਨੈਕ ਬਣੀ ਹੋਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਬੈਕ ਨੈਕ ਦਾ ਬਹੁਤ ਟ੍ਰੈਂਡ ਹੈ। ਤੇ ਨਾਲ ਹੀ ਬਾਜੂ ਬਹੁਤ ਸੋਹਣੇ ਬਣੇ ਹੋਏ ਹੈ, ਜੋ ਕਿ ਅੱਜ ਕੱਲ ਅੰਦਰਲੀ ਸਾਈਡ ਪੱਟੀ ਲਗਾ ਕੇ ਬਾਜੂ ਬਣ ਰਹੇ ਹੈ। ਇਹ ਉਦਾਂ ਦਾ ਬਾਜੂ ਰੈਡੀ ਹੋਇਆ ਹੈ। ਆਹ ਆਪਾਂ ਨੇ ਪਹਿਲੇ ਔਰਗੈਂਜ਼ਾ ਡਾਈ ਕਰਾ ਕੇ ਹੀ ਇਹਦੇ 'ਚ ਲਗਾਇਆ ਹੈ। ਕਾਫੀ ਲੋਕਾਂ ਦੀ ਡਿਮਾਂਡ ਹੁੰਦੀ ਹੈ ਕਿ ਸਾਨੂੰ ਸ਼ਿਮਰ ਲਗਾ ਦਿਓ। ਜੋ ਤੁਸੀਂ ਕਹੋਗੇ ਅਸੀਂ ਉੱਦਾਂ ਦਾ ਕੱਪੜਾ ਡਾਈ ਕਰਾ ਕੇ ਉਹਦੇ 'ਚ ਲਗਾ ਦਾਂਗੇ। ਤੇ ਜੋ ਇਹ ਕਲਰ ਕੰਟਰਾਸਟ ਹੈ, ਇਹ ਕਲਰ ਕੰਟਰਾਸਟ ਅਸੀਂ ਪਹਿਲੇ ਵੀ ਰੈਡੀ ਕਰ ਚੁੱਕੇ ਹਾਂ। ਤੇ ਇੱਕ ਸੂਟ ਇਹਦਾ ਪਹਿਲੇ ਜੋ ਗਿਆ ਸੀ ਉਹ ਗ੍ਰੇ ਤੇ ਮਸਟਰਡ ਕਲਰ ਦੇ ਨਾਲ ਰੈਡੀ ਹੋ ਕੇ ਗਿਆ ਸੀ। ਉਹ ਵੀ ਪੀਸ ਬਹੁਤ ਸੋਹਣਾ ਸੀ, ਬਸ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਜਦੋਂ ਕਾਰੀਗਰਾਂ ਤੋਂ ਆਇਆ ਉਦੋਂ ਹੀ ਕਸਟਮਰ ਆਪਣਾ ਸੂਟ ਲੈਣ ਆ ਗਿਆ ਸੀ। ਸੋ ਵੀਡੀਓ ਬਣਾਉਣ ਦਾ ਟਾਈਮ ਹੈਗਾ ਨਹੀਂ ਤਾਂ। ਆਹ ਦੇਖੋ ਜੀ, ਇਹ ਬਾਜੂ ਹੈ।
ਬਹੁਤ ਵਧੀਆ ਪੀਸ ਬਣਿਆ ਹੋਇਆ ਹੈ। ਮੇਰੀ ਕਿਸੇ ਵੀ ਭੈਣ ਨੂੰ ਇਹ ਪੀਸ ਕਿਸੇ ਵੀ ਕਲਰ ਕੰਟਰਾਸਟ 'ਚ ਬਣਵਾਉਣਾ ਹੋਵੇ, ਮੈਂ ਉਹੀ ਕਲਰ ਤੁਹਾਡੇ ਲਈ ਰੈਡੀ ਕਰ ਦੂੰਗੀ। ਇਹਦੀ ਜੋ ਬਾਟਮ ਹੈ ਉਹ ਬੇਬੀ ਪਿੰਕ ਕਲਰ ਦੀ ਹੈ ਤੇ ਦੁਪੱਟਾ ਹੈ ਜੋ ਦੁਪੱਟਾ ਵੀ ਬੇਬੀ ਪਿੰਕ ਕਲਰ ਦਾ ਹੀ ਹੋਏਗਾ, ਉਹਨੂੰ ਮਜੰਟਾ ਕਲਰ ਦੀ ਫਿਨਿਸ਼ਿੰਗ ਪੱਟੀ ਲੱਗੀ ਹੋਏਗੀ। ਪਾਕਿਸਤਾਨੀ ਸਲਵਾਰ ਦਾ ਪੌਂਚਾ ਰੈਡੀ ਕਰਕੇ ਦਿੱਤਾ ਹੋਇਆ ਪੈਚ ਲਗਾ ਕੇ। ਤੁਸੀਂ ਆਪਣੀ ਚੁਆਇਸ ਦੇ ਨਾਲ ਕਿਸੇ ਵੀ ਕਲਰ 'ਚ ਇਹਨੂੰ ਰੈਡੀ ਕਰਾ ਸਕਦੇ ਹੋ ਜੀ। ਜੇ ਤੁਸੀਂ ਵਿਦਆਊਟ ਦੁਪੱਟਾ ਰੈਡੀ ਕਰਾਉਂਦੇ ਆ, ਵੀ ਦੁਪੱਟੇ ਤੇ ਕੰਮ ਕਰਾ ਕੇ ਰੈਡੀ ਕਰਾਉਂਦੇ ਆ, ਤਾਂ 8000 ਦਾ ਸੂਟ ਹੈ ਜੀ। ਜੇ ਤੁਸੀਂ ਦੁਪੱਟੇ ਤੇ ਕੰਮ ਕਰਾਉਂਦੇ ਹੋ, ਫੋਰ ਸਾਈਡ ਪੱਟੀ ਦੇ ਉੱਪਰ ਆਰੀ ਤੇ ਹੈਂਡ ਦੀ ਟੱਚਿੰਗ ਦਵਾਉਂਦੇ ਹੋ, ਤਾਂ ਇਹ 10,000 ਦਾ ਸੂਟ ਰੈਡੀ ਹੋਏਗਾ ਜੀ। ਮਿਨੀਮਮ ਪ੍ਰਾਈਸ ਜੋ ਇਹਦਾ ਹੈਗਾ ਉਹ 10,000 ਹੀ ਹੈ ਦੁਪੱਟੇ ਦੇ ਨਾਲ। ਤੇ ਰੈਡੀ ਕਰਿਆ ਸੂਟ ਬ੍ਰਾਈਡਲ ਦੇ ਲਈ ਵੀ ਬਹੁਤ ਸੋਹਣਾ ਹੈ। ਜੇ ਤੁਸੀਂ ਮਤਲਬ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਵੀਡੀਓ ਦੇ ਵਿੱਚ ਨੀਚੇ ਡਿਸਕ੍ਰਿਪਸ਼ਨ 'ਚ ਇਹਦੀ ਡਿਟੇਲ ਦਿੱਤੀ ਹੋਈ ਹੈ, ਉਹ ਪੜ੍ਹ ਕੇ ਤੁਸੀਂ ਜੋ ਵੀ ਡਿਟੇਲ ਪਤਾ ਕਰਨਾ ਚਾਹੁੰਦੇ ਆ ਮੈਸੇਜ ਪਾ ਕੇ ਪਤਾ ਕਰ ਸਕਦੇ ਹੋ ਜੀ। ਹੋਰ ਵੀ ਇੱਦਾਂ ਦੀ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਲਾਈਕ ਫੋਲੋ ਕਰਨਾ ਨਾ ਭੁੱਲੋ। Okay, thank you.